Haryana ਸਰਕਾਰ ਨੇ ਭਾਵੇਂ ਕਿਸਾਨਾਂ ਦਾ ਜਿਹੜਾ ਦਿੱਲੀ ਜਾਣ ਵਾਲਾ ਰਾਹ ਰੋਕਿਆ ਹੋਇਆ, ਪਰੰਤੂ ਦੂਜੇ ਬੰਨੇ Haryana ਦੇ ਸਿੱਖਾਂ ਲਈ ਇੱਕ ਰਾਹ ਖੋਲ੍ਹ ਦਿੱਤਾ ਹੈ। ਕਹਿਣ ਦਾ ਭਾਵ ਕਿ ਹਰਿਆਣੇ ਦੇ ਸਿੱਖਾਂ ਦੀ ਜਿਹੜੀ ਚਿਰੋਕਣੇ ਚਿਰ ਤੋਂ ਇੱਕ ਵੱਡੀ ਮੰਗ ਸੀ ਕਿ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਆਮ ਚੋਣਾਂ ਨੇ ਉਹ ਕਰਵਾਈਆਂ ਜਾਣ, ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਹੈ ਉਹ ਸਿੱਖਾਂ ਦੇ ਹੱਥ ਦੇ ਵਿੱਚ ਆਜ਼ਾਦਾਨਾ ਤੌਰ ਤੇ ਸੌਂਪਿਆ ਜਾਵੇ। ਭਾਵੇਂ ਕਿ ਹਰਿਆਣੇ ਦੇ ਸਿੱਖਾਂ ਵੱਲੋਂ ਇੱਕ ਲੰਮੀ ਜਦੋਜਹਿਦ ਤੋਂ ਬਾਅਦ ਹਰਿਆਣੇ ਲਈ ਇੱਕ ਵੱਖਰੀ ਗੁਰਦੁਆਰਾ ਕਮੇਟੀ ਭਾਵੇਂ ਪਿਛਲੇ ਸਮੇਂ ਬਣਵਾ ਲਈ ਗਈ ਸੀ, ਬੜੀ ਜਦੋਜਹਿਦ ਹੋਈ, ਹਰਿਆਣਾ ਦੇ ਸਿੱਖਾਂ ਨੇ ਲਾਮਬੰਦੀ ਕੀਤੀ, ਜਗਦੀਸ਼ ਸਿੰਘ ਝੀਂਡਾ ਦਾ ਉਹਦੇ ਵਿੱਚ ਵੱਡਾ ਰੋਲ ਰਿਹਾ। ਪਰੰਤੂ ਉਸ ਤੋਂ ਬਾਅਦ ਭਾਵੇਂ Haryana ਸਰਕਾਰ ਵੱਲੋਂ ਕੁਝ ਮੈਂਬਰਾਂ ਆਧਾਰਿਤ ਐਡਹਾਕ ਕਮੇਟੀ ਤਾਂ ਸਮੇਂ-ਸਮੇਂ ਬਣਾ ਦਿੱਤੀ ਜਾਂਦੀ ਰਹੀ ਸੀ, ਪਰੰਤੂ ਜਿਹੜੀ ਆਮ ਚੋਣ ਹੈ, ਕਹਿਣ ਦਾ ਭਾਵ ਕਿ ਹਰਿਆਣੇ ਦੇ ਸਿੱਖਾਂ ਦਾ ਜਿਹੜਾ ਹੈ ਇੱਕ ਵੱਡਾ ਮਾਮਲਾ ਉਹ ਹੱਲ ਹੋਣੋਂ ਹਾਲੇ ਰਹਿ ਗਿਆ ਸੀ। ਹਰਿਆਣੇ ਦੇ ਸਿੱਖਾਂ ਨੂੰ ਜਿਹੜੇ ਗੁਰਦੁਆਰਿਆਂ ਦੀ ਸੰਭਾਲ ਦਾ ਅਸਲੀ ਜਿਹੜਾ ਹੈ ਪ੍ਰਬੰਧ ਉਹ ਨਹੀਂ ਸੀ ਮਿਲ ਰਿਹਾ, ਤੇ ਆਖਰ ਹੁਣ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਗਿਆ। ਇਹ ਐਲਾਨ ਕੀ ਹੋਇਆ, ਕਦੋਂ ਚੋਣ ਹੋਏਗੀ ਤੇ ਹੋਰ ਸਾਰਾ ਕੁਝ, ਇਸ ਸੰਬੰਧੀ ਜਿੱਥੇ ਵਧੇਰੇ ਜਾਣਕਾਰੀ ਲੈਣ ਲਈ, ਹੋਰ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਹਰਿਆਣੇ ਦੇ ਸਿੱਖਾਂ ਦੀ ਇੱਕ ਚਿਰੋਕਣੇ ਚਿਰ ਤੋਂ ਬੜੀ ਵੱਡੀ ਮੰਗ ਸੀ ਤੇ ਆਖਰ ਉਸ ਮੰਗ ਉੱਤੇ ਬੂਰ ਕੀ ਐਲਾਨ ਹੋਇਆ ਹੈ, ਕਿਸ ਤਰ੍ਹਾਂ ਦਾ ਐਲਾਨ ਹੋਇਆ ਤੇ ਕਿਸ ਵੱਲੋਂ ਕੀਤਾ ਗਿਆ ਹੈ, ਕਿਹੜਾ ਐਲਾਨ ਆਪਾਂ ਮੰਨ ਸਕਦੇ ਹਾਂ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਇਹਦੇ ਇਰਦ ਗਿਰਦ ਸਾਰਾ ਕੁਝ? ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਹਰਿਆਣੇ ਦੇ ਸਿੱਖਾਂ ਵੱਲੋਂ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਕਿ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਕਰਾਈ ਜਾਵੇ, ਇਸ ਸੰਬੰਧੀ ਹੁਣ Haryana ਸਰਕਾਰ ਨੇ ਫੈਸਲਾ ਕਰ ਲਿਆ ਕਿ ਅਠਾਰਾਂ ਦਸੰਬਰ ਨੂੰ Haryana ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਮੈਂਟ ਬੋਰਡ ਦੀ ਜਿਹੜੀ ਚੋਣ ਹੋਣੀ ਹੈ, ਉਹਨਾਂ ਦੇ ਲਈ ਨੋਟੀਫਿਕੇਸ਼ਨ ਅਠਾਰਾਂ ਦਸੰਬਰ ਨੂੰ ਜਾਰੀ ਕੀਤਾ ਜਾਵੇਗਾ। ਇਸ ਸੰਬੰਧ ਦੇ ਵਿੱਚ Haryana ਸਰਕਾਰ ਨੇ ਸਾਰੀਆਂ ਪੇਸ਼ਬੰਦੀਆਂ ਕਰ ਲਈਆਂ ਤੇ ਉੱਨੀ ਜਨਵਰੀ ਨੂੰ ਇਹਨਾਂ ਦੀ ਚੋਣ ਹੋਏਗੀ ਤੇ ਉਸੇ ਦਿਨ ਹੀ ਇਹਨਾਂ ਦੇ ਨਤੀਜੇ ਕੱਢੇ ਜਾਣਗੇ। ਚਾਲੀ ਹਲਕਿਆਂ ਦੇ ਵਿੱਚ ਚੋਣ ਕੀਤੀ ਜਾਣੀ ਹੈ, ਕਿਉਂਕਿ ਦੋ ਹਜ਼ਾਰ ਚੌਦਾਂ ਦੀ ਜਦੋਂ ਦੀ ਇਹ ਕਮੇਟੀ ਬਣੀ ਹੈ, ਇਹਦੀ ਚੋਣ ਨਹੀਂ ਸੀ ਹੋਈ ਤੇ ਇਹ ਐਡਹਾਕ ਕਮੇਟੀ ਦੇ ਨਾਲ ਹੀ ਇੱਥੇ ਸਾਰਾ ਕੰਮ ਚਲਾਇਆ ਜਾ ਰਿਹਾ ਸੀ। ਹਰਿਆਣੇ ਦੇ ਮੁੱਖ ਮੰਤਰੀ ਸਰਦਾਰ ਨਾਇਬ ਸਿੰਘ ਸੈਣੀ ਨੇ ਇਸ ਕਾਰਜ ਨੂੰ ਹੁਣ ਸਿਰੇ ਚਾੜ੍ਹਨ ਦਾ ਤਹੱਈਆ ਕਰ ਲਿਆ। ਬੇਸ਼ੱਕ ਇਹਦੀ ਪਹਿਲਾਂ ਵੀ ਬਹੁਤ ਸਮੇਂ ਤੋਂ ਇਹ ਉਡੀਕ ਸੀ ਵੀ ਚੋਣ ਕਰਵਾਈ ਜਾਵੇ ਹਰਿਆਣੇ ਦੇ ਵਿੱਚ, ਪਰੰਤੂ ਹੁਣ ਜਿਸ ਤਰ੍ਹਾਂ ਕਿ ਸਰਕਾਰ ਨੇ ਇਹ ਸਾਰਾ ਫੈਸਲਾ ਕੀਤਾ, ਇਸ ਸੰਬੰਧ ਦੇ ਵਿੱਚ ਪ੍ਰਬੰਧ ਕੀਤੇ ਨੇ ਤੇ ਉੱਨੀ ਜਨਵਰੀ ਨੂੰ ਚੋਣ ਕਰਾ ਕੇ ਉਸ ਦਿਨ ਹੀ ਇਹਦੇ ਨਤੀਜੇ ਕੱਢੇ ਜਾਣਗੇ ਤੇ ਇਹਦੀ ਜਿਹੜੀ ਜਨਰਲ ਚੋਣ ਹੈ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਏਗੀ, ਕਿਉਂਕਿ ਹੁਣ ਤੱਕ ਅਡਹਾਕ ਕਮੇਟੀ ਦੇ ਨਾਲ ਹੀ ਕੰਮ ਚਲਾਇਆ ਜਾ ਰਿਹਾ ਸੀ।
ਹੂੰ
ਜੀ,
ਹੂੰ ਕਹਿਣ ਦਾ ਭਾਵ ਕਿ ਅਡਹਾਕ ਕਮੇਟੀ ਉੱਤੇ ਜਿਹੜਾ ਪ੍ਰਸ਼ਾਸਨ ਦਾ, ਸਰਕਾਰ ਦਾ ਵੱਡੇ ਪੱਧਰ ਉੱਤੇ ਕੁੰਡਾ ਹੁੰਦਾ ਹੈ ਤੇ ਆਜ਼ਾਦਾਨਾ ਤੌਰ ਤੇ ਜਿਹੜਾ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਹਰਿਆਣੇ ਦੇ, ਕਿਉਂਕਿ ਗੁਰਦੁਆਰਾ ਸਾਹਿਬਾਨ ਇਸ ਵੇਲੇ ਐਚ ਐਸ ਜਿਹੜੀ ਕਮੇਟੀ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਕੋਲ ਨੇ। ਖੈਰ, ਪਿਛਲੇ ਦਿਨੀ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹ Haryana ਜਿਹੜਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣ ਦੇ ਜਿਹੜੇ ਕਮਿਸ਼ਨਰ ਨੇ ਜਸਟਿਸ ਐਸ ਐਸ ਭੱਲਾ ਨੂੰ ਵੀ ਮਿਲੇ ਸਨ, ਜਿਸ ਤੋਂ ਭਾਵੇਂ ਉਸ ਵੇਲੇ ਵੀ ਇੱਕ ਸੰਕੇਤ ਉੱਭਰ ਕੇ ਸਾਹਮਣੇ ਆਇਆ ਸੀ, ਪਰੰਤੂ ਜਿਹੜੀ ਸਰਕਾਰ ਦੀ ਜਾਂ ਕਹਿ ਲਈਏ ਕਿ ਗੁਰਦੁਆਰਾ ਚੋਣ ਕਮਿਸ਼ਨ ਦੀ ਜਿਹੜੀ ਕਵਾਇਦ ਹੈ ਉਹ ਵੱਡੇ ਪੱਧਰ ਉੱਤੇ ਅੱਜ ਐਲਾਨੀਆ ਤੌਰ ਤੇ ਸਾਹਮਣੇ ਆਈ ਹੈ। ਕਹਿਣ ਦਾ ਭਾਵ ਕਿ ਉੱਨੀ ਜਨਵਰੀ ਨੂੰ ਇਹ ਚੋਣ ਹੋਏਗੀ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ। ਹਰਿਆਣੇ ਦੀਆਂ ਚਾਲੀ ਵਾਰਡਾਂ ਜਿਹੜੀਆਂ ਨਿਰਧਾਰਤ ਕੀਤੀਆਂ ਗਈਆਂ ਨੇ, ਚਾਲੀ ਜਾਣੀ ਕਿ ਉੱਥੋਂ ਦੇ ਜਿਹੜੇ ਗੁਰਦੁਆਰਾ ਮੈਂਬਰ ਕਹਿ ਸਕਾਂਗੇ ਆਪਾਂ ਉਹਨੂੰ, ਉਹ ਚੁਣੇ ਜਾਣਗੇ। ਹਾਲੇ ਇਹ ਕਲੀਅਰ ਨਹੀਂ ਕਿ ਕਿੰਨੀਆਂ ਇਹਦੇ ਵਿੱਚੋਂ ਵਾਰਡਾਂ ਦੇ ਵਿੱਚੋਂ ਰਿਜ਼ਰਵੇਸ਼ਨ ਕਿਸ ਪੱਧਰ ਦੀ ਹੋਏਗੀ, ਔਰਤਾਂ ਲਈ ਕਿੰਨੇ ਹੋਣਗੇ, ਕਿਉਂਕਿ ਜਿਹੜੀ Haryana Punjab ਦੇ ਵਿੱਚ ਜਾਂ ਕਹਿ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਈ ਹਲਕੇ ਦੋਹਰੇ ਵੀ ਨੇ, ਉਹ ਦੋਹਰੇ ਹਲਕਿਆਂ ਦੇ ਵਿੱਚ ਕਈ ਕੈਟਾਗਰੀ ਦੇ ਉਮੀਦਵਾਰ ਵੀ ਵਿੱਚ ਸ਼ਾਮਲ ਹੁੰਦੇ ਨੇ ਤੇ ਕਈ ਵਾਰ ਕਈ ਹਲਕਿਆਂ ਦੇ ਵਿੱਚ ਮਹਿਲਾਵਾਂ ਵੀ। ਹਰਿਆਣੇ ਦੇ ਵਿੱਚ ਉਹ ਸਾਰਾ ਅਜਿਹਾ ਸ਼ਡਿਊਲ ਕਿਸ ਤਰ੍ਹਾਂ ਦਾ ਉਹ ਖੁੱਲ੍ਹ ਕੇ ਹੌਲੀ ਹੌਲੀ ਸਾਹਮਣੇ ਆ ਜਾਏਗਾ। ਪਰੰਤੂ ਵੱਡੀ ਗੱਲ ਕਿ ਅੱਜ ਜਿਹੜਾ ਹਰਿਆਣੇ ਦੀਆਂ ਗੁਰਦੁਆਰਾ ਦੀਆਂ ਆਮ ਚੋਣਾਂ ਦਾ ਐਲਾਨ ਉਹ ਹੋ ਗਿਆ। ਡਾਕਟਰ ਸਾਹਿਬ, ਇਸ ਚੋਣਾਂ ਦੇ ਐਲਾਨ ਦੇ ਵਿੱਚ ਕੋਈ ਸੰਵਿਧਾਨਕ ਜਾਂ ਕਾਨੂੰਨੀ ਤਕਨੀਕੀ ਪੱਧਰ ਦੀ ਕੋਈ ਅੜਚਨ ਤਾਂ ਨਹੀਂ ਕਿ ਅਗਲੇ ਸਮੇਂ ਕੋਈ ਚੋਣ ਨੂੰ ਕੋਈ ਬ੍ਰੇਕ ਲੱਗਦੀ ਹੋਵੇ ਜਾਂ ਅਜਿਹੀ ਤਰ੍ਹਾਂ ਦੀ ਸੰਭਾਵਨਾ ਹੋਵੇ? ਜੀ।
ਕਿਉਂਕਿ ਭਿੰਡਰ ਸਾਹਿਬ ਕਾਫੀ ਸਮੇਂ ਤੋਂ ਪ੍ਰੋਸੈਸ ਚੱਲ ਰਿਹਾ ਸੀਗਾ। ਹਰਿਆਣੇ ਦਾ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਹੈ, ਜਿਹੜੇ ਜਿਸ ਤਰ੍ਹਾਂ ਕਿ ਭੱਲਾ ਸਾਹਿਬ ਨੂੰ ਤੁਸੀਂ ਦੱਸਿਆ, ਤੇ ਉਹਨਾਂ ਨੇ ਇਹ ਸਾਰਾ ਪ੍ਰਬੰਧ ਕਰ ਰਹੇ ਨੇ ਤੇ ਇਹਦੇ ਲਈ ਵਾਰਡਬੰਦੀ ਅਤੇ ਵੋਟਾਂ ਬਣਾਉਣ ਦਾ ਕਾਰਜ ਸਾਰਾ ਇਹ ਪਿਛਲੇ ਸਮੇਂ ਤੋਂ ਚੱਲ ਰਿਹਾ ਸੀਗਾ। ਇਸ ਸੰਬੰਧ ਵਿੱਚ ਜਿਹੜੇ ਲੀਗਲ ਕੰਪਲਿਕੇਸ਼ਨ ਹੋਣਗੀਆਂ ਉਹਨਾਂ ਨੇ ਉਹ ਸਾਰੀਆਂ ਰਿਮੂਵ ਕੀਤੀਆਂ ਹੋਣਗੀਆਂ, ਪਰੰਤੂ ਇਹ ਜਿਹੜੀਆਂ ਗੱਲਾਂ ਉੱਠ ਰਹੀਆਂ ਨੇ, ਕਿਉਂਕਿ ਹਰਿਆਣੇ ਦੇ ਵਿੱਚ ਵੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕੇ ਸੀ ਉਹ ਹਾਲੇ ਵੀ ਐਗਜ਼ਿਸਟ ਕਰ ਰਹੇ ਨੇ ਤੇ ਉਹਨਾਂ ਦਾ ਕੀ ਬਣੇਗਾ, ਇਸ ਸੰਬੰਧ ਦੇ ਵਿੱਚ ਉਹ ਸ਼ਾਇਦ ਕੇਸ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਵਿਚਾਰ ਅਧੀਨ ਨੇ, ਵੀ ਉਹਨਾਂ ਦਾ ਕੋਈ ਅਸਰ ਪੈਂਦਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਹਾਲ ਦੀ ਘੜੀ ਤਾਂ ਇਹ ਹੈ ਵੀ Haryana ਸਰਕਾਰ ਨੇ ਇਹਨਾਂ ਸਾਰੇ ਪਹਿਲੂਆਂ ਦੇ ਨੂੰ ਦੇਖਿਆ ਹੋਊਗਾ, ਦੇਖਣ ਤੋਂ ਬਾਅਦ ਹੀ ਉਹਨਾਂ ਨੇ ਆਪਣੀ ਸਾਰੀਆਂ ਕਾਨੂੰਨੀ ਪੇਚੀਦਗੀਆਂ ਨੂੰ ਦੇਖਦੇ ਹੋਏ ਹੀ ਇਸ ਪ੍ਰੋਸੈਸ ਨੂੰ ਹੁਣ ਅਗਲੇ ਅੱਗੇ ਤੋਰਿਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪਹਿਲਾਂ ਵੋਟਾਂ ਦਾ, ਫਿਰ ਵਾਰਡਾਂ ਦਾ, ਤੇ ਹਾਲੇ ਉਹ ਵੀ ਸਾਹਮਣੇ ਨਹੀਂ ਆਇਆ। ਜਿਸ ਤਰ੍ਹਾਂ ਤੁਸੀਂ ਦੱਸਿਆ ਕੋਈ ਦੋਹਰੇ ਹਲਕੇ ਬਣਨਗੇ ਜਾਂ ਰਿਜ਼ਰਵ ਹਲਕੇ ਅਲੱਗ ਬਣਨਗੇ, ਇਸ ਤਰ੍ਹਾਂ ਦੀ ਵੀ ਜਿਹੜੀ ਹੋਣੀ ਹੈ ਰਿਜ਼ਰਵੇਸ਼ਨ ਕਿਸ ਤਰ੍ਹਾਂ ਦਿੱਤੀ ਜਾਣੀ ਹੈ ਲੇਡੀਜ਼ ਨੂੰ ਤੇ ਐਸਸੀ ਭਾਈਚਾਰੇ ਨੂੰ, ਕਿਸ ਤਰ੍ਹਾਂ ਦੀ ਇਹਦੇ ਹਲਕਿਆਂ ਦੀ ਕਿਸ ਤਰ੍ਹਾਂ ਵੰਡ ਹੋਣੀ ਹੈ, ਉਹ ਕੱਲ੍ਹ ਤੱਕ ਸਾਹਮਣੇ ਆ ਜਾਏਗਾ ਜਾਂ ਡਿਕਲੇਅਰ ਕਰਨਗੇ ਕਿਸ ਤਰ੍ਹਾਂ ਦੀ ਹੈਗੀ ਹੈ। ਪਰੰਤੂ ਜਿੱਥੋਂ ਤੱਕ ਵੱਡੀ ਪੇਚੀਦਗੀ ਦਾ ਸੰਬੰਧ ਹੈ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਇਹ ਕਮੇਟੀ ਉੱਥੇ ਐਗਜ਼ਿਸਟ ਅਡਹਾਕ ਕਮੇਟੀ ਦੇ ਰਾਹੀਂ ਉੱਥੇ ਗੁਰਦੁਆਰਿਆਂ ਦਾ ਪ੍ਰਬੰਧ ਚਲਾਇਆ ਜਾ ਰਿਹਾ ਹੈ, ਲਗਾਤਾਰ ਚੱਲ ਰਿਹਾ ਹੈ, ਪਰ ਉਹ ਅਡਹਾਕ ਕਮੇਟੀ ਸਰਕਾਰ ਵੱਲੋਂ ਨੋਮੀਨੇਟ ਕੀਤੀ ਜਾਂਦੀ ਸੀ, ਉਹ ਉਸ ਦੇ ਰਾਹੀਂ ਚੱਲਦਾ ਰਿਹਾ।
ਹੂੰ
ਜੇਕਰ ਕੋਈ ਵੱਡੀ ਇਸ ਤਰ੍ਹਾਂ ਦੀ ਕੋਈ ਕਾਨੂੰਨੀ ਅੜਚਣ ਹੁੰਦੀ ਤਾਂ ਸਰਕਾਰ ਇਸ ਪੱਖ ਤੋਂ ਪਹਿਲਾਂ ਉਹ ਆਪਣੀਆਂ ਇਹ ਕਾਨੂੰਨੀ ਪੇਚੀਦਗੀਆਂ ਨੂੰ ਦੂਰ ਕਰਦੇ ਤੇ ਫੇਰ ਹੀ ਐਲਾਨ ਕਰਦੇ। ਤੇ ਇਹਦੇ ਤੋਂ ਤਾਂ ਇਹ ਲੱਗਦਾ ਵੀ Haryana ਸਰਕਾਰ ਨੇ ਇਸ ਪੱਖ ਦੇ ਵਿੱਚ ਸਾਰਾ ਗੰਭੀਰਤਾ ਨਾਲ ਵਿਚਾਰਨ ਤੋਂ ਬਾਅਦ ਹੀ ਆਪਣੀ ਇਸ ਅਮਲ ਨੂੰ ਅੱਗੇ ਤੋਰਿਆ ਜੀ।
ਹੂੰ ਹੂੰ ਬਿਲਕੁਲ, ਕਹਿਣ ਦਾ ਭਾਵ ਕਿ ਅਡਹਾਕ ਕਮੇਟੀ ਵੀਹ ਸੌ ਚੌਦਾਂ ਤੋਂ ਲਗਾਤਾਰ ਚੱਲਦੀ ਰਹੀ ਕਿ ਕੋਈ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਵੇਲੇ ਨਵੀਂ ਜਿਹੜੀ ਉੱਥੇ ਕਮੇਟੀ, ਕਹਿਣ ਦਾ ਭਾਵ ਕਿ SGPC ਤੋਂ ਅਲੱਗ ਇਹ ਸਾਰਾ ਹੋਇਆ ਤੇ ਹੁਣ ਜਿਹੜੇ ਪ੍ਰਧਾਨ ਸਨ ਉਹ ਭੁਪਿੰਦਰ ਸਿੰਘ ਸੰਧ, ਲਗਾਤਾਰ ਦੋ ਵਾਰ ਤੋਂ ਪ੍ਰਧਾਨ ਜਿਹੜੇ ਹਰਿਆਣੇ ਦੀ ਭਾਜਪਾ ਸਰਕਾਰ ਨੇ ਬਣਾਏ, ਪਿਛਲੀ ਵਾਰ ਮਨੋਹਰ ਲਾਲ ਖੱਟਰ ਦੀ ਅਗਵਾਈ ਹੇਠ ਤੇ ਹੁਣ ਨਾਇਬ ਸਿੰਘ ਸੈਣੀ ਦੀ ਅਗਵਾਈ ਹੇਠ ਵੀ ਉਹ ਭੁਪਿੰਦਰ ਸਿੰਘ ਸੰਧ ਦੇ ਕੋਲੇ ਵਾਗਡੋਰ ਹੈ। ਜਦੋਂ ਕਿ ਇਸ ਤੋਂ ਪਹਿਲਾਂ ਜਿਹੜੇ ਪਹਿਲੇ ਪ੍ਰਧਾਨ ਜਿਹੜੇ ਬਣੇ ਉਹ ਕਹਿ ਸਕਦੇ ਹਾਂ ਜਗਦੀਸ਼ ਸਿੰਘ ਝੀਂਡਾ। ਝੀਂਡਾ ਸਾਹਿਬ ਨੇ ਆਪਣੇ ਪੱਧਰ ਤੇ ਇੱਕ ਵੱਖਰੀ Akali Dal ਪਿਛਲੇ ਸਮੇਂ ਬਣਾਇਆ ਵੀ ਸੀ ਤੇ ਉਹਨਾਂ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਕਿ ਹਰ ਵਾਰਡ ਦੇ ਵਿੱਚ ਹਰ ਸੀਟ ਉੱਤੇ ਜਿਹੜੇ ਉਹ ਆਪਣੇ ਉਮੀਦਵਾਰ ਖੜੇ ਕਰਨਗੇ। ਹੁਣ ਵੇਖਣਾ ਹੋਵੇਗਾ ਕਿ ਉੱਥੇ ਕਿਉਂਕਿ ਰਾਜਸੀ ਪਾਰਟੀਆਂ ਇਸ ਗੁਰਦੁਆਰਾ ਚੋਣ ਪਿੜ ਦੇ ਵਿੱਚ ਨਹੀਂ ਉਤਰਦੀਆਂ, ਲੋਕਲ ਜਿਹੜੀਆਂ ਵੱਖਰੀਆਂ ਰਜਿਸਟ੍ਰੇਸ਼ਨ ਜਿਨ੍ਹਾਂ ਦੀ ਮਿਲਦੀ ਹੈ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ, ਉਹ ਪਾਰਟੀਆਂ ਜ਼ਰੂਰ ਉਤਰਦੀਆਂ ਨੇ। ਉਹਨਾਂ ਦੇ ਵਿੱਚ ਜਗਦੀਸ਼ ਜਗਦੀਸ਼ ਸਿੰਘ ਝਿੰਡੇ ਦੀ ਜਿਹੜੀ ਪਾਰਟੀ ਸੀਗਾ ਉਹਦਾ ਤਾਂ ਪਿਛਲੇ ਸਮੇਂ ਵੱਡੇ ਪੱਧਰ ਉੱਤੇ ਜ਼ਿਕਰ ਹੋਇਆ, ਉਹਨਾਂ ਨੇ ਐਲਾਨ ਵੀ ਕੀਤਾ, ਉਹਨਾਂ ਨੇ ਬਕਾਇਦਾ ਇਹ ਚੈਨਲ e-Mission Punjabi ਨਾਲ ਵੀ ਇਸ ਮਾਮਲੇ ਦੇ ਵਿੱਚ ਲੰਮੀ ਚੌੜੀ ਗੱਲਬਾਤ ਕੀਤੀ ਸੀ। ਹੁਣ ਵੇਖਣਾ ਪਵੇਗਾ ਕਿ ਹੋਰ ਜਿਹੜੇ ਸਿੱਖ ਆਗੂ ਨੇ ਉਹ ਕਿਹੜੇ-ਕਿਹੜੇ ਪਲੇਟਫਾਰਮ ਦੇ ਹੇਠ ਚੋਣ ਲੜਨਗੇ, ਕਿਉਂਕਿ ਉੱਥੇ ਜਿਹੜੀ ਹੈ ਭਾਜਪਾ ਲਗਾਤਾਰ ਤੀਜੀ ਵਾਰ ਜਿਹੜੀ ਹੈ ਹਰਿਆਣੇ ਦਾ ਰਾਜ ਭਾਗ ਸੰਭਾਲ ਰਹੀ ਹੈ ਤੇ ਭਾਜਪਾ ਦਾ ਉੱਥੇ ਵੱਡੇ ਪੱਧਰ ਉੱਤੇ ਇਸ ਵੇਲੇ ਆਪਾਂ ਕਹਿ ਸਕਦੇ ਹਾਂ ਕਿ ਰਾਜਸੀ ਲਿਹਾਜ਼ ਉੱਤੇ ਚੰਗਾ ਆਧਾਰ ਵੀ ਹੈ। ਹੁਣ ਵੇਖਣ ਵਾਲੀ ਗੱਲ ਹੋਈ ਕਿ ਭਾਜਪਾ ਦੀ ਕੀ ਦਖਲਅੰਦਾਜ਼ੀ ਇਸ ਚੋਣ ਪਿੜ ਦੇ ਵਿੱਚ ਕਿਸ ਤਰ੍ਹਾਂ ਦੀ ਰਹੇਗੀ ਤੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਸ ਚੋਣ ਪਿੜ ਦੇ ਵਿੱਚ ਆਪਣੀ ਨਜ਼ਰ ਜਾਂ ਆਪਣੀ ਦਸਤਕ ਕਿਸ ਤਰ੍ਹਾਂ ਦੇਣਗੀਆਂ। ਜਿਹੜੇ ਹਰਿਆਣੇ ਦੇ ਸਿੱਖ ਆਗੂ ਨੇ, ਵੱਖ-ਵੱਖ ਫਰੰਟ, ਵੱਖ-ਵੱਖ ਜਥੇਬੰਦੀਆਂ, ਉਹ ਕਿਸ ਤਰ੍ਹਾਂ ਲਾਮਬੰਦ ਹੋਣਗੀਆਂ, ਇਹ ਸਾਰਾ ਕੁਝ ਬੜੀ ਵੇਖਣ ਵਾਲੀ ਗੱਲ ਹੈ। ਕਿਉਂਕਿ ਜਦੋਂ ਦੇਸ਼ ਆਜ਼ਾਦ ਹੋਇਆ, ਆਜ਼ਾਦ ਤੋਂ ਬਾਅਦ Punjab ਤੇ Haryana ਇੱਕ ਸਨ। ਛਿਆਹਠ ਸਤਾਹਠ ਦੇ ਵਿੱਚ Haryana ਅਲੱਗ ਹੁੰਦਾ ਹੈ, ਪਰੰਤੂ ਹਰਿਆਣੇ ਦੇ ਵਿੱਚ ਪਹਿਲੀ ਵਾਰ ਜਿਹੜੀ ਹੈ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਮ ਚੋਣ ਹੋਣ ਵਾਲੀ ਹੈ। ਦੁਨੀਆ ਭਰ ਦੇ ਸਿੱਖਾਂ ਦੀਆਂ ਨਜ਼ਰਾਂ ਜ਼ਰੂਰ ਇਸ ਚੋਣ ਉੱਤੇ ਟਿਕਣਗੀਆਂ ਜਾਂ ਟਿਕ ਗਈਆਂ ਨੇ। ਜੀ ਡਾਕਟਰ ਸਾਹਿਬ।
ਆ ਭਿੰਡਰ ਸਾਹਿਬ, ਇਹ ਵੈਸੇ ਤਾਂ ਵਿਲੱਖਣ ਚੋਣ ਹੋਏਗੀ, ਇਹਦੇ ਉੱਪਰ ਵਿਸ਼ਵ ਪੱਧਰ ਦੇ ਸਿੱਖਾਂ ਦਾ ਧਿਆਨ ਆਕਰਸ਼ਿਤ ਕਰਨਾ ਇਹਦੇ ਲਈ ਲਾਜ਼ਮੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਵੀ ਹੈ ਅਤੇ ਹਰਿਆਣੇ ਦੇ ਵਿੱਚ ਵੀ ਹੈ। ਲਾਜ਼ਮੀ ਹੈ ਜਿਹੜੀ ਰੂਲਿੰਗ ਪਾਰਟੀ ਹੈ ਇਸ ਪੱਖ ਦੇ ਵਿੱਚੋਂ, ਕਿਉਂਕਿ ਸਿੱਖਾਂ ਦੇ ਇੱਕ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਲਈ ਚੋਣ ਹੋਣੀ ਹੈ, ਉਹਦੇ ਵਿੱਚ ਲਾਜ਼ਮੀ ਹੈ ਉਹ ਆਪਣੀ ਦਖਲਅੰਦਾਜ਼ੀ ਰੱਖਣ, ਕਿਉਂਕਿ ਜਿਸ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਦਾ ਇੱਕ ਨਜ਼ਰੀਆ, ਉਹ ਆਮ ਮਤਲਬ ਪੂਰੇ ਆਪਣਾ ਪ੍ਰਭਾਵ ਵਧਾਉਂਦੇ ਨੇ। ਇਸ ਪੱਖ ਤੋਂ ਉਹ ਇਸ ਚੋਣਾਂ ਦੇ ਵਿੱਚ ਚਾਹੇ ਸਿੱਧੇ ਤੌਰ ਤੇ ਤਾਂ ਨਹੀਂ ਕੰਮ ਕਰਨਗੇ ਤੇ ਆਪਣੇ ਪੱਖੀ ਕੁਛ ਇਸ ਤਰ੍ਹਾਂ ਦੀਆਂ ਧਿਰਾਂ ਨੂੰ ਜ਼ਰੂਰ ਉਭਾਰਨਗੇ ਜਿਹੜੇ ਕਿ ਇੱਥੇ ਕਾਮਯਾਬ ਹੋ ਸਕਣ। ਇਸੇ ਤਰ੍ਹਾਂ ਹੀ ਇਨੈਲੋ ਦੇ ਨਾਲ ਰਲ ਕੇ ਸ਼੍ਰੋਮਣੀ Akali Dal ਵੀ ਆਪਣਾ ਦਮਖਮ ਦਿਖਾਉਣ ਦੀ ਕੋਸ਼ਿਸ਼ ਕਰੇਗਾ, ਲਾਜ਼ਮੀ ਹੈ। ਤੇ ਕਾਂਗਰਸ ਪਾਰਟੀ ਦੇ ਵੀ ਆਪਣੇ ਇਸ ਤਰ੍ਹਾਂ ਦੇ ਪੱਖ ਦੇ ਵਿੱਚ ਕੋਈ ਨਾ ਕੋਈ ਇੱਕ ਧਿਰ ਉਭਾਰਨਗੇ, ਕਿਉਂਕਿ ਬਹੁਤ ਸਾਰੇ ਜਿਹੜੇ ਖੇਮੇ ਨੇ ਸਿੱਖਾਂ ਦੀਆਂ ਵੋਟਾਂ ਦੇ ਉੱਪਰ ਕਈ ਹਲਕਿਆਂ ਦੇ ਵਿੱਚ, ਕਈ ਜਗ੍ਹਾ ਦੇ ਉੱਪਰ, ਕਈ ਪੌਕਟਾਂ ਨੇ ਜਿੱਥੇ ਕਿ ਸਾਰੀਆਂ ਪਾਰਟੀਆਂ ਉਹਨਾਂ ਦੇ ਉੱਪਰ ਕੰਸੰਟਰੇਸ਼ਨ ਹੁੰਦੀਆਂ ਨੇ, ਕਰਦੀਆਂ ਨੇ, ਤੇ ਉਹ ਲਾਜ਼ਮੀ ਹੈ ਕਿ ਆਪੋ ਆਪਣੇ ਆਧਾਰ ਦੇ ਮੁਤਾਬਕ ਇਹਨਾਂ ਚੋਣਾਂ ਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਇਹ ਵੀ ਚਾਹਣਗੇ ਕਿ ਇਹਨਾਂ, ਕਿਉਂਕਿ ਗੁਰਦੁਆਰਾ ਮੈਨੇਜਮੈਂਟ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਰਿਆਣੇ ਦੀ ਹੈ, ਉਹਨਾਂ ਦੇ ਪਾਸ ਕਾਫੀ ਵੱਡਾ ਮਤਲਬ ਅਦਾਰੇ ਨੇ, ਸਕੂਲ ਨੇ, ਕਾਲਜ ਨੇ ਤੇ ਗੁਰਦੁਆਰੇ ਦੀ ਮੈਨੇਜਮੈਂਟ ਦਾ ਕਾਫੀ ਵੱਡਾ ਪ੍ਰਬੰਧ ਹੈ ਤੇ ਕਾਫੀ ਪ੍ਰਭਾਵ ਹੈ। ਇਸ ਦੇ ਲਈ ਹਰੇਕ ਪਾਰਟੀ ਲਾਜ਼ਮੀ ਚਾਹੇਗੀ ਕਿ ਆਪਣਾ ਪ੍ਰਭਾਵ ਇੱਧਰਲੇ ਪਾਸੇ ਵਧਾਇਆ ਜਾਵੇ, ਖਾਸ ਤੌਰ ਤੇ ਸਿੱਖਾਂ ਦੇ ਵਿੱਚ ਵਧਾਇਆ ਜਾਵੇ। ਜਿਸ ਤਰ੍ਹਾਂ ਕਿ ਆਪਾਂ ਗੱਲ ਕੀਤੀ ਹੈ ਕਿ ਇਨੈਲੋ ਦਾ ਵੀ ਆਪਣਾ ਹੈਗਾ, ਉਹ ਉਹ ਸ਼੍ਰੋਮਣੀ Akali Dal ਦੇ ਨਾਲ ਰਲ ਕੇ ਇਸ ਤਰ੍ਹਾਂ ਦੀ ਆਪਣੀ ਕੋਈ ਨਾ ਕੋਈ।
ਹੂੰ ਪਰ ਡਾਕਟਰ ਸਾਹਿਬ, ਸ਼੍ਰੋਮਣੀ Akali Dal ਇਸ ਤੋਂ ਪਹਿਲਾਂ ਹਰਿਆਣੇ ਦੇ ਵਿੱਚ ਅਕਸਰ ਹੀ ਉਹ ਕਾਬਜ਼ ਹੁੰਦਾ ਰਿਹਾ ਹੈ ਜਦੋਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੁੰਦੀਆਂ। ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਸ਼੍ਰੋਮਣੀ Akali Dal ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ Haryana ਦੀ ਵੱਖਰੀ ਗੁਰਦੁਆਰਾ ਕਮੇਟੀ ਉੱਤੇ ਉਹਨਾਂ ਵੱਲੋਂ ਕਾਨੂੰਨੀ ਲਿਹਾਜ਼ ਉੱਤੇ ਵੀ, ਸਮਾਜਿਕ ਲਿਹਾਜ਼ ਉੱਤੇ ਵੀ, ਧਾਰਮਿਕ ਲਿਹਾਜ਼ ਉੱਤੇ ਵੀ ਹੁਣ ਤੱਕ ਇਤਰਾਜ਼ ਹੀ ਜਤਾਏ ਜਾ ਰਹੇ ਨੇ। ਵੇਖਣ ਦੀ ਗੱਲ ਹੋਵੇਗੀ ਕਿ Akali Dal ਕਿਸ ਤਰ੍ਹਾਂ ਇਸ ਚੋਣ ਪਿੜ ਦੇ ਵਿੱਚ ਕੁੱਦੇਗਾ ਜਾਂ ਨਹੀਂ ਕੁੱਦੇਗਾ। ਉਂਝ ਵੀ Akali Dal ਇੰਨੇ ਦਿਨੀ ਵੱਡੇ ਧੜੇਬੰਦੀ ਦੇ ਵਿੱਚ ਹੈ। ਉਹ ਗੱਲ ਵੱਖਰੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ Akali Dal ਨੂੰ ਕੋਈ ਅਜਿਹੀ ਤਰ੍ਹਾਂ ਦਾ ਹੁਕਮਨਾਮਾ ਆਉਂਦਾ ਹੈ ਹਰਿਆਣੇ ਦੀ ਚੋਣ ਵਾਸਤੇ, ਤਾਂ ਫਿਰ ਗੱਲ ਕੋਈ ਵੱਖਰੀ ਤਰਜ਼ ਉੱਤੇ ਵੀ ਬਣ ਉੱਠਦੀ ਹੈ। ਪਰੰਤੂ ਫਿਲਹਾਲ ਫਿਲਹਾਲ Akali Dal ਲਈ ਉਹ ਹਰਿਆਣੇ ਦੇ ਵਿੱਚ ਆਪਣੇ ਤੌਰ ਤੇ ਦਸਤਕ ਦੇਣੀ, ਕਿਉਂਕਿ ਉਹ ਗੱਲ ਨਹੀਂ ਪਹਿਲਾਂ ਵਾਲੀ, ਕਿਉਂਕਿ ਦੂਜੇ ਬੰਨੇ ਹਰਿਆਣੇ ਦੇ ਜਿਹੜੇ ਸਿੱਖ ਨੇ ਉਹ ਵੀ ਇਸ ਵੇਲੇ ਸਿਆਸੀ ਲਿਹਾਜ਼ ਉੱਤੇ ਜਾਗਰੂਕ ਨੇ। ਹਰਿਆਣੇ ਦੇ ਸਿੱਖਾਂ ਦੀ ਜਦੋਂ ਇਹ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਲਈ ਉਹਨਾਂ ਨੇ ਲਾਮਬੰਦੀ ਕੀਤੀ, ਤਾਂ ਉਹਨਾਂ ਦਾ ਇੱਕ ਇੱਕ ਸਮਾਜਿਕ ਪੱਧਰ ਦੀ, ਭਾਈਚਾਰੇ ਪੱਧਰ ਦੀ ਇੱਕ ਵੱਡੀ ਮੰਗ ਜਾਂ ਕਹਿ ਸਕਦੇ ਹਾਂ ਕਿ ਇੱਕ ਉਹਨਾਂ ਦਾ ਤਰਕ ਇਹ ਵੀ ਸੀ ਕਿ ਹਰਿਆਣੇ ਦੇ ਸਿੱਖਾਂ ਨੂੰ ਵੀ ਕੋਈ ਇੱਕ ਸਾਂਝਾ ਪਲੇਟਫਾਰਮ ਮਿਲਣਾ ਚਾਹੀਦਾ ਹੈ। ਖੈਰ, ਅਜਿਹੀ ਤਰਜ਼ ਉੱਤੇ ਉਹਨਾਂ ਨੇ ਲੜਾਈ ਲੜੀ, ਲਾਮਬੰਦ ਹੋਏ, ਆਖਰ ਨੂੰ ਕਾਨੂੰਨੀ ਲਿਹਾਜ਼ ਉੱਤੇ, ਸੰਵਿਧਾਨਕ ਲਿਹਾਜ਼ ਉੱਤੇ ਉਹ ਉੱਥੇ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ। ਪਰੰਤੂ ਹੁਣ ਤੱਕ ਇਹਦੇ ਉੱਤੇ ਜਿਹੜਾ ਸਰਕਾਰੀ ਪੱਧਰ ਦਾ ਇੱਕ ਦਬਦਬਾ ਕਬਜ਼ਾ ਰਿਹਾ। ਐਡਹਾਕ ਕਮੇਟੀ ਭਾਵੇਂ ਬਣਦੀ ਰਹੀ, ਕਈ ਤਰ੍ਹਾਂ ਦੇ ਸਵਾਲ ਵੀ ਉੱਠਦੇ ਰਹੇ। ਹੁਣ ਉਹ ਸਵਾਲਾਂ ਤੋਂ ਨਿਜਾਤ ਪਾਉਣ ਲਈ ਆਖਰ ਹਰਿਆਣੇ ਦੀ ਨਾਇਬ ਸਿੰਘ ਸੈਣੀ ਸਰਕਾਰ ਨੇ ਹਰਿਆਣੇ ਦੇ ਸਿੱਖਾਂ ਲਈ ਇੱਕ ਪਹਿਲਾ ਤੇ ਵੱਡਾ ਜਿਹੜਾ ਐਲਾਨ ਅੱਜ ਕੀਤਾ ਕਿ ਉੱਨੀ ਜਨਵਰੀ ਨੂੰ ਹਰਿਆਣੇ ਦੇ ਸਿੱਖਾਂ ਨੂੰ ਉਹਨਾਂ ਦੀ ਆਪਣੀ ਜਿਹੜੀ ਹੈ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਸੌਂਪ ਦਿੱਤੀ ਜਾਏਗੀ। ਸਵੇਰੇ ਅੱਠ ਤੋਂ ਪੰਜ ਵਜੇ ਤੱਕ ਉੱਥੇ VOTING ਹੋਏਗੀ ਤੇ ਉਸੇ ਦਿਨ ਹੀ ਸ਼ਾਮ ਨੂੰ ਜਿਹੜੇ ਨਤੀਜੇ ਸਾਹਮਣੇ ਆ ਜਾਣਗੇ। ਜੀ ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਗੱਲ ਬਿਲਕੁਲ ਸਹੀ ਹੈ ਕਿ ਹਰਿਆਣੇ ਦੇ ਸਿੱਖਾਂ ਦੇ ਲਈ ਇਹ ਇੱਕ ਜਿਹੜਾ ਕਾਰਜ ਹੈ ਤੇ ਉਹਨਾਂ ਲਈ ਇੱਕ ਬਹੁਤ ਹੀ ਮਹੱਤਵਪੂਰਨ ਵੀ ਹੈ। ਪਰ ਦੇਖਣ ਵਾਲੀ ਗੱਲ ਇਹ ਹੈ ਕਿਉਂਕਿ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ Haryana ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਹ ਉਦੋਂ ਹਰਿਆਣੇ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ ਦੀ ਕਾਂਗਰਸ ਦੀ ਸਰਕਾਰ ਸੀ ਤੇ ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਇੱਥੇ, ਤੇ ਸ਼੍ਰੋਮਣੀ Akali Dal ਦੇ ਲਈ ਇਹ ਇੱਕ ਦੁਵਿਧਾ ਦੀ ਵੀ ਗੱਲ ਹੋਏਗੀ। ਬਿਲਕੁਲ ਠੀਕ ਹੈ, ਸ਼੍ਰੋਮਣੀ Akali Dal ਅੱਜ ਕੱਲ੍ਹ ਆਪਣੀ ਕਲਾ ਦੇ ਵਿੱਚ ਕਾਫੀ ਫਸਿਆ ਹੋਇਆ, ਹਲੇ ਉਹਦੇ ਦਾਅ ਪੇਚ ਕਿਸ ਤਰ੍ਹਾਂ ਦੇ ਹੁੰਦੇ ਨੇ, ਕੀ ਕਿਸ ਤਰ੍ਹਾਂ ਉਹਦੀ ਸਥਿਤੀ ਕਲੀਅਰ ਹੁੰਦੀ ਹੈ, ਇਹ ਵੀ ਦੇਖਣ ਵਾਲੀ ਹੈ। ਤੇ ਪਰ ਨਾਲ ਹੀ ਜਿਵੇਂ ਕਿ ਉਹ ਕਾਨੂੰਨੀ ਦਾਅ ਪੇਚ ਦੇ ਵਿੱਚੋਂ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਹਰਿਆਣੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਤਰ੍ਹਾਂ ਮਾਨਤਾ ਨਹੀਂ ਸੀ ਦਿੱਤੀ, ਪਰ ਹੁਣ ਇਹ ਵੀ ਨਹੀਂ ਚਾਹਣਗੇ ਕਿ ਸ਼੍ਰੋਮਣੀ Akali Dal ਬਈ ਦੂਸਰੀਆਂ ਧਿਰਾਂ ਸੌਖੀਆਂ ਹੀ ਇਸ ਤਰ੍ਹਾਂ ਦੇ ਇਹਦੇ ਇਸ ਮੈਨੇਜਮੈਂਟ ਦੇ ਉੱਪਰ ਕਾਬਜ਼ ਹੋ ਜਾਣ। ਉਹ ਜੇ ਸਿੱਧੇ ਤੌਰ ਤੇ ਨਹੀਂ ਲੜਨਗੇ ਤਾਂ ਆਪਣੇ ਪ੍ਰਭਾਵ ਦੇ ਨਾਲ ਹੀ ਜਾਂ ਆਪਣੇ ਵਿਅਕਤੀਆਂ ਨੂੰ, ਆਪਣੇ ਲੀਡਰਾਂ ਨੂੰ, ਕਿਸੇ ਨੂੰ ਕਿਸੇ ਦੂਸਰੇ ਢੰਗ ਦੇ ਨਾਲ ਜਾਂ ਆਜ਼ਾਦਾਨਾ ਤੌਰ ਤੇ ਉਹਨਾਂ ਨੂੰ ਲੜਨ ਦੇ ਲਈ ਆਜ਼ਾਦ ਕਰਨਗੇ। ਇਸ ਤਰ੍ਹਾਂ ਦਾ ਮਾਹੌਲ ਬਣੇਗਾ, ਕਿਉਂਕਿ ਜਿਹੜੀ Politics ਤਾਂ ਹੋਣੀ ਹੈ ਨਾ, ਉੱਥੇ ਕਾਂਗਰਸ ਪਾਰਟੀ ਨੇ ਵੀ ਕਰਨੀ ਹੈ, ਭਾਰਤੀ ਜਨਤਾ ਪਾਰਟੀ ਨੇ ਵੀ ਕਰਨੀ ਹੈ ਤੇ Akali Dal ਨੇ ਵੀ ਕਰਨੀ ਹੈ ਤੇ ਇਨੈਲੋ ਨੇ ਵੀ ਕਰਨੀ ਹੈ। ਇਹ ਸਾਰਾ ਕੁਝ ਉੱਥੇ ਇਹ ਇਹਨਾਂ ਚੋਣਾਂ ਦੇ ਵਿੱਚ ਲਾਜ਼ਮੀ ਹੋਏਗਾ। ਤੇ ਇਹ ਤਾਂ ਨਹੀਂ ਹੈ ਵੀ ਸ਼੍ਰੋਮਣੀ Akali Dal ਬਿਲਕੁਲ ਹੀ ਇਸ ਮੈਦਾਨ ਨੂੰ ਖਾਲੀ ਛੱਡ ਦੇਵੇ।
ਹੂੰ
ਬੇਸ਼ੱਕ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ, ਪਰ ਫਿਰ ਵੀ ਉਹ ਆਪਣਾ ਕੋਈ ਨਾ ਕੋਈ ਪ੍ਰਭਾਵ ਤਾਂ ਜ਼ਰੂਰ ਦਿਖਾਉਣਗੇ। ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹ ਆਪਣਾ ਪੂਰਾ ਦਮਖਮ ਵੀ ਲਾਉਣਗੇ ਤੇ ਆਪਣੀ ਪੱਖ ਦੇ, ਕਿਉਂਕਿ ਹੁਣ ਤੱਕ ਜਿਹੜੀ ਸਰਕਾਰੀ ਪੱਖ ਦੇ ਨਾਲ ਹੀ ਜਿਹੜੀ ਐਡਹਾਕ ਕਮੇਟੀ ਸੀ ਉਹ ਸਰਕਾਰ ਦਾ ਦਖਲ ਹੁੰਦਾ ਸੀਗਾ, ਉਹ ਉਹਨਾਂ ਨੂੰ ਇਸ ਪੱਖ ਤੋਂ ਉਹਨਾਂ ਨੇ ਆਪਣੇ ਇੰਨੇ ਕੁ ਬੰਦੇ ਪੱਟ ਰੱਖੇ ਹੋਣਗੇ ਜਿਹੜੇ ਕਿ ਉਹਨਾਂ ਦਾ ਪ੍ਰਭਾਵ ਮੰਨਦੇ ਹੋਣਗੇ। ਇਸ ਪੱਖ ਤੋਂ ਜਿਹੜੀ ਚੋਣ ਹੋਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਪ੍ਰਭਾਵਸ਼ਾਲੀ ਵੀ ਹੋਏਗੀ। ਬੇਸ਼ੱਕ ਹਰਿਆਣੇ ਦੇ ਸਿੱਖਾਂ ਨੂੰ ਇਹ ਇੱਕ ਵੱਖਰਾ ਅਧਿਕਾਰ ਮਿਲਣ ਵਾਲੀ ਬਾਤ ਹੈ, ਪਰ ਇਹ ਨਹੀਂ ਹੈ ਵੀ ਸਾਰੇ ਜਿਹੜੀਆਂ Sikh ਭਾਈਚਾਰਾ ਟੋਟਲੀ ਇਸ ਤਰ੍ਹਾਂ ਇਕੱਠਾ ਹੋਏਗਾ, ਉਹਨਾਂ ਦੇ ਵਿੱਚ ਆਪਸੀ ਦਰਾੜਾਂ ਵੀ ਪੈਣਗੀਆਂ ਤੇ ਇਸ ਦੇ ਲਈ ਸਰਕਾਰਾਂ ਲਾਜ਼ਮੀ ਇਸ ਤਰ੍ਹਾਂ ਦਾ ਕਾਰਜ ਵੀ ਕਰਨਗੀਆਂ। ਜੀ
ਬਿਲਕੁਲ, ਹੁਣ ਵੇਖਣਾ ਹੋਵੇਗਾ ਕਿ ਉੱਨੀ ਜਨਵਰੀ ਨੂੰ ਹਰਿਆਣੇ ਦੇ Sikh ਕਿਸ ਧਿਰ ਨੂੰ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਗਡੋਰ ਸੌਂਪਣਗੇ, ਕਿਉਂਕਿ ਪਹਿਲੀ ਵਾਰ ਉਹ ਧਿਰ ਜਾਣੀ ਕਿ Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਰਸ ਬਣੇਗੀ। ਹੁਣ ਕਿਹੜੀ ਉਹ ਧਿਰ ਹੋਏਗੀ ਤੇ ਕਿਸ ਤਰ੍ਹਾਂ ਦੇ ਜਿਹੜੇ ਉੱਥੇ ਚੁਣਾਵੀ ਜਿਹੜਾ ਮਾਹੌਲ ਅਗਲੇ ਸਮੇਂ ਰਹਿੰਦਾ ਹੈ, ਸਿਆਸੀ ਧਿਰਾਂ ਕਿਸ ਤਰ੍ਹਾਂ ਦੀ ਇਸ ਮਾਮਲੇ ਦੇ ਵਿੱਚ ਨਜ਼ਰ ਰੱਖਣਗੀਆਂ ਤੇ ਹਰਿਆਣੇ ਦੇ Sikh ਕਿਸ ਤਰ੍ਹਾਂ ਦੀ। ਅੱਜ ਦੇ ਇਸ ਐਪੀਸੋਡ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ। ਹਰਿਆਣੇ ਦੇ ਵਿੱਚ ਜਿਹੜੀ ਆ ਰਹੀ ਚੋਣ ਦੇ ਜਿਹੜੇ ਵੱਖ-ਵੱਖ ਪੱਖ ਉਹ ਬੜੇ ਨਾਲ ਖੋਲੇ। ਖੈਰ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ।
e-Mission Punjabi.